ਦੇਖੋ, ਪਾਈਪਲਾਈਨ ਲਗਭਗ 1.75 ਸਾਲ ਹੋ ਗਏ ਬਹਿਮਣ ਕੌਰ ਸਿੰਘ ਵਾਲੇ ਦੇ ਵਿੱਚ ਆਹੀ ਹਾਲਤ ਪੈਦਾ ਕਰਕੇ ਇੱਕ ਲਿਖਤੀ ਸਮਝੌਤਾ ਹੋ ਗਿਆ, ਇੱਕ ਮਹੀਨੇ ਬਾਅਦ ਪੈਸੇ ਪਾ ਦਿਆਂਗੇ, ਅਸੀਂ ਆਪਦਾ ਕੰਮ ਚਲਾ ਲਾਂਗੇ। ਉਦੋਂ ਬਾਅਦ ਅੱਜ ਆਹ ਦਿਨ ਆ ਗਏ, ਲਗਭਗ 1.75 ਸਾਲ ਪੂਰੇ ਹੋ ਗਏ। ਪਿਛਲੇ ਮਹੀਨੇ, ਪਿਛਲੀ 5 ਤਰੀਕ ਨੂੰ ਇੱਥੇ ਹੀ ਇਕੱਠ ਹੋਇਆ, ਜਦੋਂ ਇਹਨਾਂ ਨੇ ਜ਼ਬਰਦਸਤੀ ਕੰਮ ਚਲਾਉਣਾ ਚਾਹਿਆ, ਸਾਨੂੰ ਭਿਣਕ ਪੈ ਗਈ, ਆਪਾਂ ਉਹ ਵੱਡਾ ਇਕੱਠ ਕਰਕੇ ਕੰਮ ਰੋਕਿਆ ਇੱਕ ਵਾਰੀ। ਉਹਦੇ ਸਮਝੌਤਾ ਹੋ ਗਿਆ ਵੀ ਹੁਣ ਤੁਹਾਨੂੰ ਪੈਸੇ ਪਾਉਣ ਤੋਂ ਬਾਅਦ ਹੀ ਅਸੀਂ ਇੱਥੇ ਆਪਦਾ ਕੰਮ ਚਲਾਵਾਂਗੇ। ਅੱਜ ਫੇਰ ਇਹ ਰਾਤ ਦੇ ਪੂਰੇ ਤਣੋ ਤਣੀ ਦੇ ਵਿੱਚ ਹੈ ਤੇ ਅੱਜ ਸਾਰੀ ਮਸ਼ੀਨਰੀ ਜਿਹੜੀ ਆਪਦੀ ਲਿਆ ਕੇ ਸਾਡੇ ਵਾਹਣਾਂ ਦੇ ਵਿੱਚ, ਖੇਤਾਂ ਦੇ ਵਿੱਚ ਵਾੜਤੀ, ਕੰਮ ਚਲਾਉਣ ਦਾ ਪ੍ਰੋਸੀਜਰ ਆਪਦਾ ਸ਼ੁਰੂ ਕਰ ਲਿਆ। ਜਿਹੜੇ ਚੈੱਕ ਹੈ ਸਾਥੋਂ ਪਰਸੋਂ ਦੇ ਡੀਸੀ ਸਾਹਿਬ ਨੇ ਸਾਰੇ ਕਿਸਾਨਾਂ ਤੋਂ ਫਰਦਾਂ, ਜਮ੍ਹਾਂਬੰਦੀਆਂ, ਐਪਲੀਕੇਸ਼ਨਾਂ ਲਵਾ ਕੇ ਵੀ ਸਾਨੂੰ ਪੈਸੇ ਨਹੀਂ ਮਿਲੇ ਹੈਗੇ, ਸਾਨੂੰ ਪੈਸੇ ਦਿਓ। ਡੀਸੀ ਸਾਹਿਬ ਕਹਿੰਦਾ ਹਾਈ ਕੋਰਟ ਵੱਲੋਂ ਪਾਵਰ ਮੈਨੂੰ ਮਿਲ ਗਈ। ਅੱਜ ਫੇਰ ਜਦੋਂ ਆ ਚੜ੍ਹਾਵਾ ਚੜ੍ਹਾ ਕੇ ਲਿਆਂਦਾ, ਇੱਥੇ ਅਧਿਕਾਰੀ ਆ ਗਏ, ਉਹਨਾਂ ਨੂੰ ਪੁੱਛਿਆ, ਉਹ ਇਸ ਗੱਲ ਤੇ ਕਿਸੇ ਤੇ ਆਉਣ ਨੂੰ ਤਿਆਰ ਨਹੀਂ, ਪੈਸੇ ਦਿੰਨੇ ਆ, ਸਾਨੂੰ ਹਰ ਹਾਲਤ ਕੰਮ ਚਲਾਉਣ ਦਾ ਹੁਕਮ ਹੈ ਜੀ, ਆਰਡਰ ਹੈ। ਇਹ ਹਾਲਾਤ ਅਸੀਂ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਉਹ ਲਗਾਤਾਰ ਕਿਸਾਨਾਂ ਦਾ ਇਮਤਿਹਾਨ ਲੈ ਰਿਹਾ ਹੈ। ਅਸੀਂ ਜ਼ੋਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ, ਤੂੰ ਆਪਦੇ ਰਾਜ ਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨਾਲ ਇਹ ਗੱਲਾਂ ਕਹੀਆਂ ਵੀ ਜਬਰੀ ਜ਼ਮੀਨਾਂ ਅਸੀਂ ਨਹੀਂ ਖੋਹਾਂਗੇ। ਅਸੀਂ ਪਾਈਪਲਾਈਨ ਦਾ ਵਿਰੋਧ ਨਹੀਂ ਕੀਤਾ ਹੈਗਾ, ਸਿਰਫ ਪੈਸੇ ਜਿਹੜਾ ਸਮਝੌਤਾ ਹੋਇਆ 24 ਲੱਖ ਰੁਪਇਆ ਕਿੱਲੇ ਦਾ, ਉਹ ਮੰਗਣ ਦੀ ਗੱਲ ਹੈ। ਇਹ ਹਰ ਤੀਜੇ ਚੌਥੇ ਦਿਨ ਧਾੜ ਚੜ੍ਹਾ ਕੇ ਲਿਆਉਂਦੇ ਆ, ਚਾਰ ਚਾਰ ਜਿਹਨਾਂ ਦੀ ਪੁਲਿਸ ਲਿਆ ਕੇ, ਕਿਤੇ ਥੋੜਾ ਘਣਾ ਕੰਮ ਉਦੂੰ ਗਾਹਾਂ ਚਲਾਤਾ, ਕਿਤੇ ਉਦੂੰ ਗਾਹਾਂ ਚਲਾਤਾ। ਆਹ ਹਾਲਾਤ ਇਹਨਾਂ ਨੇ ਬਣਾਏ ਹੋਏ ਐ। ਅਸੀਂ ਇਹਦਾ ਜੱਚ ਕੇ ਵਿਰੋਧ ਕਰਾਂਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੀ ਤਸੱਲੀ ਨਹੀਂ ਹੁੰਦੀ। ਦੇਖੋ, ਅੱਜ ਅਸੀਂ ਮੁੜ ਇਕੱਠੇ ਹੋਵਾਂਗੇ, ਅਸੀਂ ਉਹ ਪਾਈਪਲਾਈਨ ਕੰਨੀ ਨੂੰ ਜਾਵਾਂਗੇ। ਜੋ ਮਰਜ਼ੀ ਫੈਸਲਾ ਇਹਨਾਂ ਦੇ ਹੱਥ 'ਚ ਹੈ, ਇਹਨਾਂ ਨੇ ਕਿਸਾਨਾਂ ਨੂੰ ਮਾਰ ਕੇ ਪਾਈਪਲਾਈਨ ਪਾਉਣੀ ਹੈ ਜਾਂ ਕੀਤਾ ਹੋਇਆ ਸਮਝੌਤਾ ਲਾਗੂ ਕਰਨਾ ਹੈ, ਇਹ ਜ਼ਿਲ੍ਹਾ ਪ੍ਰਸ਼ਾਸਨ ਦੇ ਹੱਥ 'ਚ ਹੈ, ਪੰਜਾਬ ਦੀ ਸਰਕਾਰ ਦੇ ਹੱਥ 'ਚ ਹੈ, ਸਾਡੇ ਹੱਥ 'ਚ ਇਹ ਗੱਲ ਹੈ ਹੀ ਨਹੀਂ।
ਤੁਸੀਂ ਟਰੱਕ ਵੀ ਸਵੇਰੇ ਘੇਰਿਆ ਸੀ, ਉਦੋਂ ਗੱਲਬਾਤ ਹੋਈ? ਟਰੱਕ ਦੇ ਪਾਈਪਾਂ ਆਈਆਂ ਸੀ, ਉਹਦਾ ਵੀ ਕਿਸਾਨਾਂ ਨੇ ਘਿਰਾਓ ਕੀਤਾ ਸੀ ਉਹਦਾ।
ਦੇਖੋ, ਜਦੋਂ ਉਹ ਪਿੰਡ ਵਿੱਚ ਦੀ ਲੰਘਣਗੇ, ਕਿਤੋਂ ਦੀ ਵੀ ਲੰਘਣਗੇ, ਜਿੱਥੇ ਸਾਡਾ ਅੜਿੱਕਾ ਚੜ੍ਹਦਾ ਹੈ। ਸਾਡਾ ਜ਼ੋਰ ਨਹੀਂ ਚੜ੍ਹਿਆ ਹਜੇ, ਅਸੀਂ ਤਾਕਤ ਥੋੜੀ ਹੈ ਇੱਥੇ ਬੈਠੇ ਆ, ਅਸੀਂ ਤਾਕਤ ਵਧੀ ਉੱਧਰ ਵੀ ਜਾਵਾਂਗੇ। ਜਦੋਂ ਟਰੱਕ ਲਿਆ ਕੇ ਪਿੰਡ ਦੇ ਵਿੱਚ ਦੀ ਵਾੜਦੇ ਸੀ ਉਹ, ਅਸੀਂ ਇੱਥੇ ਘੇਰਿਆ ਟਰੱਕ। ਉਹ ਟਰੱਕ ਦੇ ਘੇਰੇ ਤੋਂ ਬਾਅਦ ਬਹੁਤ ਸਾਰੇ ਅਧਿਕਾਰੀ ਇਹਦੇ ਸੰਨ ਵਿਚਾਲੇ ਪੈ ਕੇ ਵੀ ਨਹੀਂ ਜੀ, ਚੈੱਕ ਤਾਂ ਏਡੀਸੀ ਮੈਡਮ ਸਾਹਿਬ ਬਣਾ ਰਹੀ ਹੈ, ਚੈੱਕ ਤੁਹਾਡੇ ਕੋਲੇ ਪਹੁੰਚ ਜਾਣਗੇ, ਇਹ ਗੱਲ ਕਹਿ ਕੇ ਫੇਰ ਮੁੜ ਕੇ ਹਜੇ ਤੱਕ ਕਿਸੇ ਨੇ ਦੁਬਾਰੇ ਮੂੰਹ ਨਹੀਂ ਦਿਖਾਇਆ ਹੈਗਾ।
ਹੁਣ ਐਕਸ਼ਨ ਅਗਲਾ ਕੀ ਰਹਿਣ ਵਾਲਾ, ਹੁਣ ਇਕੱਠ ਕਰੀਏ?
ਦੇਖੋ, ਐਕਸ਼ਨ ਹੀ ਹੈ ਸਾਡਾ, ਜਦੋਂ ਸਾਡਾ ਪੂਰਾ ਇਕੱਠ ਹੋ ਗਿਆ, ਅਸੀਂ ਉਸ ਕੰਨੀ, ਪਾਈਪਲਾਈਨ ਕੰਨੀ ਨੂੰ ਜਾਵਾਂਗੇ। ਐਕਸ਼ਨ ਤਾਂ ਉਹਨਾਂ ਨੇ ਕਰਨਾ ਹੈ, ਅਸੀਂ ਤਾਂ ਕੋਈ ਐਕਸ਼ਨ ਨਹੀਂ ਕਰਨਾ। ਉਹਨਾਂ ਨੇ ਸਾਨੂੰ ਗੋਲੀਆਂ ਮਾਰਨੀਆਂ, ਉਹਨਾਂ ਨੇ ਸਾਨੂੰ ਰੋਕਣਾ ਹੈ ਕਿਸੇ ਤਰੀਕੇ ਨਾਲ ਕਿ ਪੈਸੇ ਦੇਣੇ ਹੈ। ਊਂ ਪੋਲਿਆਂ ਪੈਰੀਂ ਅਸੀਂ ਨਹੀਂ ਰੁਕਦੇ।
ਕੀ ਨਾਮ ਹੈ?
ਹਰਦੀਪ ਸਿੰਘ ਆ ਜੀ।
ਹਰਦੀਪ, ਕੀ ਕਹਿਣਾ ਚਾਹੋਗੇ, ਅੱਜ ਧੱਕਾ ਦੇ ਦੋ, ਕਿਵੇਂ ਦੇ ਦੋ ਸਾਰੇ ਮਾਮਲੇ?
ਇਹ ਤਾਂ ਜੀ ਹੁਣ ਜਿੱਥੋਂ ਦੀ ਪਾਈਪਲਾਈਨ ਟੱਪੀ ਹੈ, ਮੇਰੇ ਪਿੰਡ ਸਲੱਦੀ ਵੀ ਦੀ ਟੱਪੀ ਹੋਈ ਹੈ ਪਾਈਪਲਾਈਨ, ਇੱਥੇ ਮੇਰੇ ਬਾਣੇ ਦੀ ਟੱਪੀ ਹੋਈ ਹੈ। ਉੱਥੇ 60 ਲੱਖ ਰੁਪਈਆ ਤਹਿਸੀਲਦਾਰ ਦੀ ਲਿਖਤ ਆ, ਉਹ ਮੇਰੇ ਕੋਲੇ ਹੈਗੀ, ਉਹਦੀ ਫੋਟੋਕਾਪੀ ਹੈਗੀ ਆ। ਉੱਥੇ ਲਿਖ ਕੇ ਦਿੱਤੇ ਵੀ ਅਸੀਂ ਪੈਸੇ 60 ਲੱਖ ਦੇ ਕੇ ਫੇਰ ਪਾਈਪਲਾਈਨ ਪਾਓ, ਉੱਥੇ ਦਿੱਤੇ ਹੋਏ ਪੈਸੇ, ਬਟ ਇੱਥੇ ਕਿਉਂ ਨਹੀਂ ਦੇ ਰਹੇ? ਜੇ ਇਹਨਾਂ ਨੇ ਲੱਗਦਾ ਪੈਸੇ ਦਿੱਤੇ ਹੋਏ ਤਾਂ ਖਾਤਾ ਤਾਂ ਇੱਕ ਮਿੰਟ 'ਚ ਚੈੱਕ ਹੋ ਸਕਦਾ ਨਾ। ਉਹ ਹਰੇਕ ਕੋਲੇ ADC ਹੈ, DC ਹੈ, ਤਹਿਸੀਲਦਾਰ ਆ, ਬੈਂਕ ਮੈਨੇਜਰ ਨੂੰ ਮਿਲਾਉਣ, ਸਾਰਾ ਕੁਝ ਚੈੱਕ ਹੋ ਜੂਗਾ। ਇਹ ਸਾਰਾ ਹੈਰਾਨਗਿਰੀ ਹੋ ਰਹੀ ਆ। 2-2.5 ਸਾਲ ਹੋ ਗਏ ਜਿੰਨਾ ਇਹ ਪਾਈਪਲਾਈਨ ਟੱਪੀ ਹੋਈ ਹੈ ਜਾਂ ਇੱਥੇ ਪੱਟਿਆ ਹੋਇਆ ਵਾਹਣ, ਉਹਨਾਂ ਦਾ ਫਸਲ ਵੀ ਨਹੀਂ ਹੋ ਰਹੀ। ਵਿੱਚ ਇੱਕ ਬਜ਼ੁਰਗ ਜੀ ਰੋ ਰਹੇ ਸੀ, ਕਹਿੰਦਾ ਸਾਡੇ 1.5 ਕਿੱਲਾ ਵਾਹਣ ਆ, ਉਹ ਦੋ ਪਾਰਟ ਕਰਤਾ, ਹੁਣ ਨਾ ਉਹ ਫਸਲ ਬੀਜ ਸਕਦਾ, ਨਾ ਇੱਧਰ ਨਾ ਉੱਧਰ ਦਾ। ਤੇ ਧੱਕਾ ਕਰ ਰਿਹਾ ਪ੍ਰਸ਼ਾਸਨ ਵੀ ਧੱਕਾ ਕਰ ਰਿਹਾ, ਬਟ ਮੇਨ ਚੀਜ਼ ਆ ਤਹਿਸੀਲਦਾਰ ਦੀ ਜਾਂ DC ਆ, ਉਹਨੂੰ ਇੱਥੇ ਆਉਣਾ ਚਾਹੀਦਾ, ਮਸਲੇ ਦਾ ਹੱਲ ਕਰਨਾ ਚਾਹੀਦਾ। ਹੁਣ ਕੰਪਨੀ ਵਾਲਿਆਂ ਦਾ ਪੈਸਾ ਕੀ ਦਿੱਤਾ ਕਿ ਨਹੀਂ ਦਿੱਤਾ? ਉਹਨਾਂ ਤੇ ਇੱਕ ਵਾਰੀ ਥੋੜਾ ਬਹੁਤਾ ਦੇ ਕੇ ਜਿਨ੍ਹਾਂ ਨੇ ਤਾਂ ਉਹਨੂੰ ਥੋੜਾ ਬਹੁਤਾ ਦਿੱਤਾ, ਨਹੀਂ ਮਿਲ ਹੀ ਰਿਹਾ। ਜਿਹੜਾ ਇਹਨਾਂ ਨੇ ਕਾਨੂੰਨ ਦੇ ਵਿੱਚ ਲਿਖਿਆ, DC ਦੇ ਵਿੱਚ ਇਹਨਾਂ ਨੇ ਲਿਖ ਕੇ ਦਿੱਤਾ ਹੋਇਆ ਵੀ ਅਸੀਂ 3 ਲੱਖ, 3.5 ਲੱਖ, 4 ਲੱਖ ਨਾਲ ਦਾ ਦੇਣਾ, ਉਹ ਮੁਆਵਜ਼ਾ ਇਹਨਾਂ ਨੂੰ ਦੇਣਾ ਚਾਹੀਦਾ ਗਾ। ਤਾਂ ਕਰਕੇ ਇਹ ਸਾਰਾ ਪ੍ਰੋਡਕਟ ਚੱਲ ਰਿਹਾ ਹੈਗਾ।
ਮੇਰੇ ਕਿਸਾਨ ਭਰਾ ਅੱਜ ਸਵੇਰ ਤੋਂ ਇੱਥੇ ਬੈਠੇ ਨੇ ਤੇ ਸਾਡੀ ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਲਗਾਤਾਰ ਗੱਲਬਾਤ ਜਾਰੀ ਹੈ। ਮੈਂ ਤਿੰਨ ਗੱਲਾਂ ਜਿਹੜੀਆਂ ਸਿੱਟੇ ਤੇ ਆਪਾਂ ਪਹੁੰਚੇ ਹਾਂ, ਬੰਗੀ ਸਾਹਿਬ ਵੀ ਨਾਲ ਸੀਗੇ, ਮਾਨ ਸਾਹਿਬ ਵੀ ਨਾਲ ਸੀਗੇ। ਪਹਿਲੀ ਗੱਲ ਵੀ ਕੱਲ ਤੁਹਾਨੂੰ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਤਹਿਤ ਜਿਹੜੇ ਡੀਸੀ ਸਾਹਿਬ ਨੇ ਆਰਡਰ ਕਰਨੇ ਹੈ, ਉਹ ਕੱਲ ਤੁਹਾਨੂੰ 11 ਵਜੇ ਤੱਕ ਮਿਲ ਜਾਣਗੇ। ਉਹ ਆਰਡਰ ਤਿਆਰ ਹੋ ਚੁੱਕੇ ਨੇ, ਲੀਗਲ ਰਾਏ ਲੈਣ ਵਾਸਤੇ ਉਹ ਭੇਜ ਦਿੱਤੇ ਗਏ ਨੇ। ਕੰਪਨੀ ਵਾਲਿਆਂ ਦਾ ਪੱਖ ਸੁਣ ਲਿਆ ਗਿਆ ਹੈ, ਇਹਦੇ ਬਾਰੇ ਸਾਰੀ ਕਾਰਵਾਈ ਮੁਕੰਮਲ ਹੋ ਚੁੱਕੀ ਹੈ। ਕੱਲ ਤੁਹਾਨੂੰ 11 ਵਜੇ ਤੱਕ ਆਰਡਰ ਉਹ ਮਿਲ ਜਾਣਗੇ, ਜਿਹਦੇ ਬੇਸ ਤੇ ਅਗਲੀ ਗੱਲ ਚੱਲਣੀ ਹੈ। ਹੁਣ ਅਗਲਾ ਦੂਜਾ ਪੁਆਇੰਟ ਜੀ, ਕੱਲ ਡੀਸੀ ਸਾਹਿਬ ਕੋਲੇ ਮਾਨ ਸਾਹਿਬ, ਬੰਗੀ ਸਾਹਿਬ ਮੇਰੇ ਨਾਲ ਉੱਥੇ ਹੋਣਗੇ। ਕੰਪਨੀ ਵਾਲੇ ਸਾਰੇ ਅਧਿਕਾਰੀ ਬੁਲਾ ਲਏ ਗਏ ਨੇ। ਉਹਨਾਂ ਦਾ ਸੀਈਓ ਆ ਰਿਹਾ ਗਾਂਧੀ ਨਗਰ ਤੋਂ, ਉਹਨਾਂ ਦਾ ਅਕਾਊਂਟ ਵਾਲਾ ਆ ਰਿਹਾ। ਜਿਹੜੀ ਜਿਹੜੀ ਸਾਡੇ ਖਦਸ਼ੇ ਹੈ, ਜਿਹੜੀ ਜਿਹੜੀ ਸਾਡੇ ਮਨ 'ਚ ਗੱਲਬਾਤ ਹੈ, ਉਹ ਕੰਪਨੀ ਵਾਲੇ ਮੌਕੇ ਤੇ ਹੱਲ ਕਰਕੇ ਜਾਣਗੇ। ਉਹਨਾਂ ਨੇ ਇੱਕੋ ਗੱਲ ਕਹੀ ਹੈ ਵੀ ਪਹਿਲਾਂ ਡੀਸੀ ਦਾ ਆਰਡਰ ਆ ਜਾਵੇ, ਅਸੀਂ ਮੌਕੇ ਤੇ ਜਿਹੜੀ ਆਰਡਰ ਦੇ ਬੇਸ ਤੇ ਜਿਹੜੀ ਜਿਹੜੀ ਕਾਰਵਾਈ ਕਰਨੀ ਹੈ, ਅਸੀਂ ਉਹ ਗੱਲ ਕਰਨੀ ਹੈ। ਇਹ ਬੜੀ ਜ਼ਰੂਰੀ ਗੱਲ। ਤੀਸਰੀ ਗੱਲ ਜੀ ਜਿਹੜੀ ਇਸ ਤੋਂ ਇਲਾਵਾ ਜਿਹੜੇ ਇਸ਼ੂ ਨੇ, ਜਿਹੜੇ ਸਾਡੇ ਮਸਲੇ ਨੇ, ਭਾਵੇਂ ਉਹ ਚੈੱਕ ਦਾ ਹੋਵੇ, ਭਾਵੇਂ ਜਿਹੜੇ 200 ਬੰਦੇ ਹੋਰ ਆ ਉਹਨਾਂ ਨੂੰ ਜਿਹੜੀ ਪੇਮੈਂਟ ਜਿਹੜੀ ਮਿਲਣੀ ਹੈ ਕੰਪਨੀ ਵੱਲੋਂ, ਇਹ ਮੌਕੇ ਤੇ ਜਿਹੜੀ ਕੱਲ ਕਾਰਵਾਈ ਹੋਊਗੀ, ਇਹ ਮੌਕੇ ਤੇ ਡਿਸਾਈਡ ਹੋਊਗੀ। ਮੈਂ ਸਮਝਦਾ ਵੀ ਇਸ ਤੋਂ ਵਧੀਆ ਸੋਲੂਸ਼ਨ ਹੋਰ ਕੋਈ ਹੋ ਨਹੀਂ ਸਕਦਾ। ਜੇ ਮੈਂ ਹੁਣ ਇਹ ਗੱਲ ਕਹਿ ਵੀ ਤੁਹਾਨੂੰ ਜੀ ਚੈੱਕ ਇਸ ਵੇਲੇ ਦੇ ਦਿਆਂਗੇ, ਉਹ ਮੇਰੇ ਲਈ ਠੀਕ ਨਹੀਂ ਹੈਗਾ, ਕਿਉਂਕਿ ਕੰਪਨੀ ਦੇ ਅਕਾਊਂਟ ਵਾਲੇ ਸਾਰੇ ਆ ਰਹੇ ਆ। ਇਸ ਕਰਕੇ ਸਾਨੂੰ ਬਿਲਕੁਲ ਚਿੰਤਾ ਦੀ ਕਰਨ ਦੀ ਲੋੜ ਨਹੀਂ ਹੈ। ਪ੍ਰਸ਼ਾਸਨ ਆਪਣੇ ਭਰਾਵਾਂ ਦੇ ਨਾਲ ਖੜਾ ਹੈ ਤੇ ਤੁਹਾਡੇ ਨਾਲ ਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।